ਇਹਨਾਂ ਦੀ ਗੱਡੀ ਅਰਮਦਾ ਜਿਹਦੇ ਵਿੱਚ ਇਹ ਤੈਨਾਤ ਰਹਿੰਦੇ ਸਨ, ਉਹ 200 ਫੁੱਟ ਗਹਿਰੀ ਖਾਈ ਦੇ ਵਿੱਚ ਜਾ ਗਿਰਦੀ ਹੈ, ਜਿਹਦੇ ਵਿੱਚ ਸ਼ਹੀਦ ਬਲਜੀਤ ਸਿੰਘ ਸ਼ਹਾਦਤ ਪਾ ਜਾਂਦੇ ਹੈ। ਬਲਜੀਤ ਸਿੰਘ ਸਿਰਫ 29 ਸਾਲ, ਸਾਲ ਪਹਿਲਾਂ ਵਿਆਹ ਹੋਇਆ ਸੀਗਾ। ਬੜੀ ਦੁੱਖ ਦੀ ਘੜੀ ਹੈ, ਸ਼ਹਾਦਤ ਪਾਈ ਹੈ।
ਰਾਜੌਰੀ ਦੇ ਵਿੱਚ ਸ਼ਹੀਦ ਹੋਏ ਫੌਜੀ ਜਵਾਨ ਬਲਜੀਤ ਸਿੰਘ ਦੀ ਅੱਜ ਮ੍ਰਿਤਕ ਦੇਹ ਪਿੰਡ ਝੱਜ, ਜ਼ਿਲ੍ਹਾ ਰੋਪੜ ਦੇ ਵਿੱਚ ਪਹੁੰਚੀ ਤਾਂ ਪਿੰਡ ਵਾਸੀ ਭਾਵੁਕ ਹੁੰਦੇ ਹੋਏ ਨਜ਼ਰ ਆਏ। ਇਸ ਦੌਰਾਨ ਪਿੰਡ ਵਾਸੀਆਂ ਸਣੇ ਬੱਚਿਆਂ ਦੇ ਵੱਲੋਂ ਫੌਜੀ ਜਵਾਨ ਬਲਜੀਤ ਸਿੰਘ ਅਮਰ ਰਹੇ ਦੇ ਨਾਅਰੇ ਵੀ ਲਗਾਏ ਗਏ ਤੇ ਭਾਵੁਕ ਹੁੰਦੇ ਹੋਏ ਵੀ ਨਜ਼ਰ ਆਏ ਨੇ।
ਸ਼ਹੀਦ ਬਲਜੀਤ ਸਿੰਘ ਪਿੰਡ ਝੱਜ ਤੋਂ ਹੈ। ਸੋ ਤੁਹਾਡੇ ਸਾਡੇ ਜਿੱਦਾਂ ਕਹਿ ਲਓ ਸਾਰਿਆਂ ਦੀ ਰਾਖੀ ਵਾਸਤੇ, ਦੇਸ਼ ਕੌਮ ਦੀ ਰਾਖੀ ਵਾਸਤੇ ਸ਼ਹਾਦਤ ਪਾਈ ਹੈ। ਰਾਜੌਰੀ ਵਿੱਚ ਮੁਕਾਬਲਾ ਹੋਇਆ, ਉੱਥੇ ਕਿਸ ਪ੍ਰਕਾਰ ਦੇ ਨਾਲ ਜਿਹੜਾ ਹੈ ਦੁਸ਼ਮਣਾਂ ਦੀ ਤਲਾਸ਼ ਦੇ ਵਿੱਚ ਸਪੈਸ਼ਲ ਗਨ ਦੇ ਉੱਪਰ ਤੈਨਾਤ ਸੀਗਾ, ਸਾਹਮਣਾ ਹੋ ਜਾਂਦਾ ਉਹਨਾਂ ਦੇ ਨਾਲ। ਫਿਰ ਉੱਥੇ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈ ਇਹਨਾਂ ਦੀ ਗੱਡੀ ਅਰਮਦਾ ਜਿਹਦੇ ਵਿੱਚ ਇਹ ਤੈਨਾਤ ਰਹਿੰਦੇ ਸਨ, ਉਹ 200 ਫੁੱਟ ਗਹਿਰੀ ਖਾਈ ਦੇ ਵਿੱਚ ਜਾ ਗਿਰਦੀ ਹੈ, ਜਿਹਦੇ ਵਿੱਚ ਸ਼ਹੀਦ ਬਲਜੀਤ ਸਿੰਘ ਤੇ ਇਹਨਾਂ ਦੇ ਨਾਲ ਚਾਰ ਹੋਰ ਸੈਨਿਕ, ਬਲਜੀਤ ਸਿੰਘ ਸ਼ਹਾਦਤ ਪਾ ਜਾਂਦੇ ਹੈ ਤੇ ਜਿਹੜੇ ਚਾਰ ਹੋਰ ਸਾਡੇ ਵੀਰ ਫੌਜੀ ਜਵਾਨ ਹੈ, ਉਹ ਗੰਭੀਰ ਜ਼ਖਮੀ ਹੋ ਜਾਂਦੇ ਹੈ। ਸੋ ਸਾਡੇ ਇਸ ਇਲਾਕੇ ਦੇ ਬਲਜੀਤ ਸਿੰਘ ਸਿਰਫ 29 ਸਾਲ, ਸਾਲ ਪਹਿਲਾਂ ਵਿਆਹ ਹੋਇਆ ਸੀਗਾ। ਬੜੀ ਦੁੱਖ ਦੀ ਘੜੀ ਹੈ, ਸ਼ਹਾਦਤ ਪਾਈ ਹੈ। ਸੋ ਸਾਰਿਆਂ ਨੂੰ ਮੇਰੀ ਅਪੀਲ ਹੈ, ਬੇਨਤੀ ਹੈ ਕਿ ਸਾਰੇ ਆਪਣੇ ਆਪਣੇ ਕੰਮਕਾਰ ਛੱਡ ਕੇ ਨੂਰਪੁਰ ਬੇਦੀ ਜੱਟਪੁਰ ਰੋਡ ਉੱਤੇ ਸ਼ਹੀਦ ਦਾ ਪਾਰਥਿਵ ਸਰੀਰ ਜਿਹੜਾ ਹੈ, ਇਸ ਵਕਤ ਗੱਡੀ ਆ ਗਈ ਹੈ, ਤੁਹਾਡੇ ਸਾਹਮਣੇ ਹੈ, ਪਹੁੰਚਣ ਦੀ ਕਿਰਪਾਲਤਾ ਕਰੋ। ਇਹੀ ਕੁਛ ਹੈ ਸਾਡੇ ਕੋਲ, ਸਾਡੇ ਲਈ ਰਾਖੀਆਂ ਕਰਦੇ ਹੈ। 29 ਸਾਲ ਦੀ ਉਮਰ ਕੋਈ ਉਮਰ ਨਹੀਂ ਹੁੰਦੀ ਸ਼ਹਾਦਤ ਦੇਣ ਦੀ। ਖੈਰ ਚਲੋ, ਇਹ ਤਾਂ ਕੁਛ ਪਤਾ ਨਹੀਂ ਚੱਲਦਾ ਜਿੱਦਣ ਦਾ, ਮੈਂ ਤਾਂ ਪਹਿਲਾਂ ਵੀ ਇਹ ਗੱਲਾਂ ਕਹੀਆਂ ਵੀ ਜਿੱਦਣ ਦਾ ਕੋਈ ਸਾਥੀ ਸਾਡੇ ਕੋਲੋਂ ਚਲਾ ਜਾਂਦਾ, ਉਹ ਉਸੇ ਦਿਨ ਜੇ ਆ ਗਿਆ ਤਾਂ ਸਾਡਾ, ਨਹੀਂ ਸ਼ਹਾਦਤ ਦੀ ਕੈਟਾਗਰੀ 'ਚ ਹੈ। ਸੋ ਇਹ ਪਾਰਥਿਵ ਸਰੀਰ ਪੁੱਜ ਗਿਆ ਹੈ। ਸੋ ਇਹਨਾਂ ਦੇ ਨਾਲ ਜਿਹੜੇ ਫੌਜ ਦੇ ਵੀਰ ਹੈ, ਉਹ ਵੀ ਆਏ ਹੈ। ਸੈਨਿਆ ਸਨਮਾਨ ਦੇ ਨਾਲ ਜਿਹੜਾ ਇਹਨਾਂ ਦਾ ਹੁਣ ਇੱਥੇ ਝੱਜ ਪਿੰਡ ਵਿਖੇ 10 ਵਜੇ ਸੰਸਕਾਰ ਹੋਣਾ ਹੈ। ਸੋ ਆਹ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਆ।
ਬਲਜੀਤ ਸਿੰਘ ਅਮਰ ਰਹੇ। ਸ਼ਹੀਦੋਂ ਤੁਹਾਡੀ ਸੋਚ ਤੇ, ਸ਼ਹੀਦੋਂ ਤੁਹਾਡੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦ ਬਲਜੀਤ ਸਿੰਘ ਅਮਰ ਰਹੇ।
ਦੱਸਦੇ ਕਿ ਅੱਜ ਫੌਜੀ ਜਵਾਨ ਬਲਜੀਤ ਸਿੰਘ ਦਾ ਪਿੰਡ ਝੱਜ ਦੇ ਵਿੱਚ ਅੰਤਿਮ ਸੰਸਕਾਰ ਹੋਵੇਗਾ। ਦੱਸਦੇ ਕਿ 200 ਫੁੱਟ ਗਹਿਰੀ ਖਾਈ ਦੇ ਵਿੱਚ ਬਲਜੀਤ ਸਿੰਘ ਦੀ ਗੱਡੀ ਡਿੱਗ ਗਈ ਸੀ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਤੇ ਉਹਨਾਂ ਦੇ ਨਾਲ ਚਾਰ ਹੋਰ ਫੌਜੀ ਜਵਾਨ ਗੰਭੀਰ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਕਿ ਸਾਲ ਪਹਿਲਾਂ ਹੀ ਬਲਜੀਤ ਸਿੰਘ ਦਾ ਵਿਆਹ ਹੋਇਆ ਸੀ। ਦੱਸਦੇ ਕਿ 29 ਸਾਲਾ ਬਲਜੀਤ ਸਿੰਘ ਰਜੌਰੀ ਦੇ ਵਿੱਚ ਸ਼ਹੀਦ ਹੋ ਗਏ ਨੇ ਤੇ ਉਹਨਾਂ ਦੀ ਅੱਜ ਮ੍ਰਿਤਕ ਦੇਹ ਪਿੰਡ ਦੇ ਵਿੱਚ ਪਹੁੰਚੀ ਹੈ ਤੇ ਸਰਕਾਰੀ ਸਨਮਾਨਾਂ ਦੇ ਨਾਲ ਅੱਜ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ। Bureau report, Punjabi Lok channel.